ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ? ਸਵਾਗਤ ਕਰਦੇ ਹਾਂ ਜੀ ਤੁਹਾਡਾ ਨਿਊ ਬਲੌਗ ਦੇ ਵਿੱਚ। ਤੇ ਹੁਣ ਆਪਾਂ ਚੱਲੇ ਜੀ ਟਰੈਕਟਰ ਟਰਾਲੀ ਨੂੰ ਲੈ ਕੇ, ਤੇ ਟਰੈਕਟਰ ਟਰਾਲੀ ਆਪਾਂ ਲੈ ਕੇ ਜਾਣੀ ਆ ਮਲੌਦ। ਮਲੌਦੋਂ ਆਪਾਂ ਉਹਦੇ ਸਪੀਕਰ ਸਟੂਕਰ ਲਵਾਵਾਂਗੇ, ਝੰਡੇ ਲਵਾਵਾਂਗੇ ਤੇ ਸਾਰਾ ਕੁਝ ਕਰਾਂਗੇ। ਆਓ ਚੱਲੀਏ। ਓ ਬਾਬੇ, ਉਹ ਆਪਾਂ ਚੱਲੇ ਆ ਹੁਣ ਟਰੈਕਟਰ ਧਵਾਉਣ। ਤੇ ਪਹਿਲਾਂ ਆਪਾਂ ਹੁਣ ਜਾਵਾਂਗੇ ਟਰੈਕਟਰ ਧਵਾਉਣ। ਟਰੈਕਟਰ ਪਹਿਲਾਂ ਟਰਾਲੀ ਪਾਵਾਂਗੇ, ਟਰਾਲੀ ਪਾ ਕੇ ਫਿਰ ਉਹਨੂੰ ਬਣਾਵਾਂਗੇ, ਬਣਾ ਕੇ ਫਿਰ ਚੱਲਾਂਗੇ ਤੇ ਤਿਆਰ ਕਰਾਂਗੇ ਸਾਰੀ ਟਰਾਲੀ। ਤੇ ਸਾਡਾ ਮਨਪ੍ਰੀਤ ਵੀਰਾ ਫਿਰਦਾ ਤੇ ਉਹ ਸਾਡੀ ਗੱਡੀ ਖੜੀ ਆ। ਤੇ ਹੁਣ ਅਸੀਂ ਚੱਲੇ ਆ ਟਰਾਲੀ ਪਾਉਣ, ਤਰਪਾਲ ਤਰਪੂਲ ਪਾ ਕੇ ਸਾਰਾ ਕੁਝ ਕਰਕੇ ਤਿਆਰ ਕਰਕੇ ਫੇਰ ਵੀਡੀਓ ਪਾਵਾਂਗੇ ਤੁਹਾਨੂੰ। ਧੰਨਵਾਦ ਜੀ। ਆ ਬਾਬੇ, ਉਹ ਟਰਾਲੀ ਆਪਾਂ ਨੇ ਪਾ ਲਿਆਂਦੀ ਤੇ ਪਿੱਛੇ ਆਪਣੇ ਟਰਾਲੀ ਪਈ ਹੋਈ ਆ। ਤੇ ਹੁਣ ਆਪਾਂ ਚੱਲੇ ਆ ਸਮਾਧੀ, ਸਾਡੇ ਬਾਬਿਆਂ ਚੱਲੇ ਆ ਆਪਾਂ ਤਰਪਾਲਾਂ ਲੈਣ। ਤਰਪਾਲਾਂ ਲੈ ਕੇ ਫਿਰ ਉਹ ਤੋਂ ਬਾਅਦ ਤੁਹਾਨੂੰ ਅਗਲੇ ਬਲੌਗ 'ਚ ਫੇਰ ਮਿਲਦੇ ਆ। ਆਪਾਂ ਟਰਾਲੀ ਅੱਜ ਤਿਆਰ ਰਾਤ ਤੱਕ ਕਰ ਦੇਣੀ ਆ। ਧੰਨਵਾਦ ਜੀ। ਬਾਬਾ ਜੀ, ਆਪਣੇ ਟਰੈਕਟਰ ਦੇ ਵਿੱਚ ਪਾ ਲਿਆ ਸਾਰਾ ਕੁਝ, ਤਰਪਾਲਾਂ ਵੀ ਪਾ ਲੀਆਂ ਤੇ ਹੁਣ ਆਪਾਂ ਚੱਲਾਂਗੇ ਟਰੈਕਟਰ ਟਰਾਲੀ ਤਿਆਰ ਕਰਨ। ਤੇ ਸਾਡੇ ਬੰਦੇ ਇੱਥੇ ਇੱਕ ਸਾਡੇ ਪਿੰਡ ਲੰਗਰ ਵੀ ਚੱਲਣਾ, ਤੇ ਹੁਣ ਲੰਗਰ ਚੱਲਣਾ, ਉੱਥੇ ਸੇਵਾ ਕਰਦੇ ਨੇ ਬੰਦੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਾਡੇ ਪਿੰਡ ਦੇ ਮਹਾਨ ਯੋਧੇ ਸੇਵਾ ਕਰਦੇ ਨੇ ਤੇ ਉਹਨਾਂ ਦਾ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਲੰਗਰ ਚੱਲਦਾ। ਬਹੁਤ ਸਹੀ ਬੰਦਾ ਜੀ। ਬਾਬਾ ਜੀ, ਆਪਾਂ ਕਰਨ ਲੱਗੇ ਤੰਬੂ ਤਿਆਰ ਟਰਾਲੀ ਦੇ ਵਿੱਚ। ਆਹ ਸਾਡਾ ਜੱਗਾ ਬੌਸ ਆ ਤੇ ਆਹ ਸਾਡਾ ਵੀਰਾ ਮਨਪ੍ਰੀਤ ਆ ਤੇ ਆਹ ਸਾਡਾ ਕ- ਕਰਨ ਆ ਤੇ ਉਹ ਸਾਡਾ ਸੁਖਵਿੰਦਰ ਸਿੰਘ ਸ਼ਿੰਦਾ। ਓਏ ਓਏ ਬੱਬੀ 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 ਬਿਮਾਰ ਹਾਏ। ਦੇਖੋ ਜੀ, ਐਵੇਂ ਆਪਾਂ ਬਾਂਸ ਲਾ ਕੇ ਤਿਆਰ ਕਰਾਂਗੇ ਟਰਾਲੀ। ਆਪਣੇ ਕੋਲ ਜੌਂਡੀਅਰ ਆ ਜਿਹੜਾ ਉਹ ਟਰੈਕਟਰ ਆ। ਇਹਦੇ ਮੂਹਰੇ ਹਜੇ ਇਹਦੇ ਮੂਹਰੇ ਹਜੇ ਵੱਡਾ ਝੰਡਾ ਲਾਵਾਂਗੇ, ਵੱਡਾ ਪੂਰਾ। ਦੇਖੋ ਤੁਸੀਂ ਚਾਚੂ ਨਾ ਪੂਰਾ ਜੌਂਡੀਅਰ ਆਪਣੇ ਵਾਲਾ ਗੋਡਾ ਕੰਮ ਪੂਰਾ। ਆ ਜੌਂਡੀਅਰ ਲੈ ਕੇ ਜਾਣਾ ਆਪਾਂ ਨੇ, ਦੇਖੋ ਤੁਸੀਂ। ਲਓ ਬਾਬਾ ਜੀ, ਆਪਣਾ ਟਰੈਕਟਰ ਹੈਗਾ ਤਿਆਰ ਪੂਰਾ। ਦੇਖੋ ਜੀ, ਘੈਂਟ ਆ ਚੀਜ਼ ਪੂਰੀ। ਤੇ ਟਰਾਲੀ ਆ ਖੜੀ ਆ ਤੇ ਹੁਣ ਅਸੀਂ ਪਾਉਣ ਲੱਗੇ ਆ ਟਰਾਲੀ। ਦੇਖੋ ਜੀ, ਇੱਥੇ ਆਪਾਂ ਬੈਨਰ ਵੀ ਛਪਾਉਣਾ ਹਜੇ, ਬੈਨਰ ਲਿਆ ਕੇ ਲਾਉਣੇ ਆ ਤੇ ਫਿਰ ਉਦੋਂ ਬਾਅਦ ਚੱਲਦੇ ਆ। ਤੇ ਹਜੇ ਆਪਾਂ ਪਰਾਲੀ ਪਰੂਲੀ ਸੁੱਟਣੀ ਆ, ਹਜੇ ਕਾਫੀ ਕੰਮ ਪਿਆ ਆਪਣਾ, ਤੇ ਸਾਰਾ ਕੰਮ ਪਾ ਕੇ ਫੇਰ ਚੱਲਾਂਗੇ। ਉਹ ਸਾਡਾ ਵੀਰ ਖੜਾ ਅਰਸ਼ ਤੇ ਨਾਲ ਹੀ ਖੜਾ ਮਨਪ੍ਰੀਤ ਸਿੰਘ। ਮਨਪ੍ਰੀਤ ਸਿੰਘ ਕਿੱਧਰ ਗਏ? ਮਨਪ੍ਰੀਤ ਸਿੰਘ ਉਹ ਬੈਠੇ ਨੇ, ਦੇਖੋ ਜੀ। ਤੇ ਬਸ ਹੁਣ ਸਾਡੀ ਤਿਆਰੀ ਆ, ਬਸ ਅਸੀਂ ਨੇ ਇੱਕ ਮਲੌਦੋਂ ਇੱਥੇ ਲਿਖਾਉਣਾ, ਕੀ ਲਿਖਾਉਣਾ ਆਪਾਂ ਨੇ? ਇੱਥੇ ਲਿਖਾਉਣਾ ਮੂਹਰੇ ਫਤਿਹਗੜ੍ਹ ਸਾਹਿਬ, ਮਗਰ ਸਪੀਕਰ ਤੇ। ਮਗਰ ਸਪੀਕਰ ਤੇ ਲਿਖਾਉਣਾ, ਮਗਰ ਸਪੀਕਰ ਤੇ ਬਾਬਾ ਦੀਪ ਸਿੰਘ ਦੀ ਫੋਟੋ ਲਿਖਾਉਣੀ ਆ ਤੇ ਖਾਲਸਾ ਹੀ ਲਿਖਾਉਣਾ ਇੱਕ ਆ ਮਗਰ ਇੱਥੇ ਇੱਥੇ ਲਿਖਾ ਕੇ ਲੈ ਕੇ ਆਉਣਾ। ਆ ਬਾਬੇ, ਉਹ ਆਪਾਂ ਚੱਲ ਪਏ ਸਭਾ ਦੇ ਨੂੰ ਜੀ। ਤੇ ਹੁਣ ਪਹਿਲਾਂ ਆਪਾਂ ਮਲੌਦੋਂ ਕੰਮ ਕਰਾਵਾਂਗੇ, ਫਿਰ ਚੱਲਾਂਗੇ ਅੱਗੇ। ਸਾਡੇ ਪਿੰਡ ਦੇ ਵੀਰ ਲੰਗਰ ਵੀ ਲਾਉਣ ਲੱਗੇ ਨੇ, ਲੰਗਰ ਲਾ ਕੇ ਫੇਰ ਦੇਖਦੇ ਹਾਂ ਆਪਾਂ। ਸਾਡੇ ਭਰਾ ਚੱਲਦੇ ਨੇ, ਪਕੌੜੇ ਖਾ ਕੇ ਚੱਲਾਂਗੇ ਇਹਨਾਂ ਦੇ ਕੋਲੇ। ਆਹ ਦੇਖੋ ਲੰਗਰ ਚੱਲਦਾ ਸਾਡੇ ਭਰਾਵਾਂ ਦਾ, ਸਾਡੇ ਸਾਰੇ ਭਰਾ ਲੱਗੇ ਹੋਏ ਨੇ। ਰਾਣਾ ਵੀਰ ਸਾਡਾ, ਸਾਡੇ ਭਰਾ ਸਾਰੇ।
ਆਪਣੇ ਟਰੈਕਟਰ ਦੀ ਹੋ ਗਈ ਪੂਰੀ ਤਿਆਰੀ ਫੁੱਲ, ਤੇ ਹੁਣ ਆਪਾਂ ਜਾਵਾਂਗੇ ਫਤਿਹਗੜ੍ਹ ਸਾਹਿਬ। ਤੇ ਬਾਕੀ ਅੱਗੇ ਜਾਮ ਬਹੁਤ ਆ ਕਹਿੰਦੇ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਚੱਕੋ ਜੀ ਬੈਗ ਬੂਗ ਸਾਰੇ ਲੱਦ ਤੇ ਆਪਾਂ ਨੇ, ਤੇ ਇਹ ਆਪਣੀ ਟਰਾਲੀ ਆ, ਤੇ ਮੂਹਰੇ ਨਿਸ਼ਾਨ ਸਾਹਿਬ ਲੱਗੇ ਹੋਏ ਨੇ। ਦੇਖੋ ਜੀ, ਨਿਸ਼ਾਨ ਸਾਹਿਬ ਵੀ ਪੂਰਾ ਘੈਂਟ ਜੱਚਦਾ ਜੱਜਦਾ ਖਾਲਸੇ ਦਾ ਨਿਸ਼ਾਨ। ਆਪਣੇ ਟੈਂਟ ਕਰ ਲਈ ਤਿਆਰ ਰਾਤ ਤੰਬੂ 'ਚ, ਹੁਣ ਆਪਾਂ ਚਾਲੇ ਪਾਤੇ ਜੀ। ਤੇ ਆ ਸਾਡੇ ਭਰਾ ਅਰਸ਼ ਹੁਣੀ, ਕਰਨ ਹੁਣੀ, ਜੱਗੇ ਹੁਣੀ ਬੈਠੇ ਨੇ। ਤੇ ਮਿਲਦੇ ਆ ਤੁਹਾਨੂੰ ਰਸਤੇ ਦੇ ਵਿੱਚ, ਹੋਰ ਵੀ ਇਹ ਕਲਿੱਪ ਲਵਾਂਗੇ, ਸ਼ਾਮ ਨੂੰ ਬਲੌਗ ਛੱਡਾਂਗੇ। ਤੇ ਬਲੌਗ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਫੋਲੋਵਰ ਜਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਜਰੂਰ ਕਰੋ ਬਲੌਗ ਨੂੰ ਆਪਣੇ ਨੂੰ। ਧੰਨਵਾਦ ਜੀ। ਤੇ ਬਾਕੀ ਆਪਾਂ ਵਾਹਿਗੁਰੂ ਵਾਹਿਗੁਰੂ ਸਾਰਿਆਂ ਨੇ ਕਰਦੇ ਜਾਣਾ, ਠੀਕ ਹੈ ਜੀ। ਤੇ ਬਾਕੀ ਕਿਰਪਾ ਰਹੇ ਤੁਹਾਡੀ ਮਾਲਕਾਂ ਦੀ, ਜਿਉਂਦੇ ਜਰੂਰ ਮਿਲਾਂਗੇ। ਧੰਨਵਾਦ ਜੀ। ਭਾਜੀ ਫਤਿਹ ਬੁਲਾਤੀ ਜੀ ਗੁਰਦੁਆਰਾ ਸਾਹਿਬ ਖੜ ਕੇ, ਤੇ ਸਾਡਾ ਜੱਗਾ ਵੀ ਟਰੈਕਟਰ ਦਾ ਡਰਾਈਵਰ ਆ, ਤੇ ਗੁਰਦੁਆਰਾ ਸਾਹਿਬ ਦੇ ਮੂਹਰੇ ਖੜੇ ਆ ਪਿੰਡ ਗੋਸਲਾਂ। ਤੇ ਹੁਣ ਜਿਹੜੀ ਸਾਡੀ ਤਿਆਰੀ ਆ ਪੂਰੀ ਹੋ ਚੁੱਕੀ ਆ, ਤੇ ਹੁਣ ਅਸੀਂ ਚੱਲੇ ਆ, ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਤੇ ਅੱਗੇ ਦੀ ਅੱਗੇ ਸ਼ੇਅਰ ਕਰੋ ਤੇ ਜਰੂਰ ਲਾਈਕ ਕਰੋ। ਸਾਡਾ ਸਬਜ਼ੀ ਵਾਲਾ ਬਾਬਾ ਵੀ ਆ ਗਿਆ, ਤੇ ਆ ਸਾਡਾ ਕਾਕਾ ਵੀਰ ਖੜਾ, ਤੇ ਆ ਛਿੰਦਾ ਵੀਰ, ਤੇ ਆਪਣੇ ਆ ਬੱਬੀ ਦਾ ਮੁੰਡਾ, ਤੇ ਮਨਪ੍ਰੀਤ ਸਿੰਘ ਪਾਠੀ ਜੀ, ਤੇ ਆਪਣੇ ਆਹ ਅਰਸਪ੍ਰੀਤ ਸਿੰਘ ਗੋਸਲ, ਤੇ ਆ ਸਾਡੇ ਚਾਚਾ ਚਾਚਾ ਜੀ, ਤੇ ਆ ਜਾਂਦੇ ਨੇ ਵੀਰ ਸਾਡੇ, ਸਾਡਾ ਵੀਰ ਕਰਨ ਆਉਂਦਾ। ਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਬਾਬਾ ਜੀ, ਹੁਣ ਆਪਾਂ ਸੈੱਟ ਕਰਨ ਲੱਗੇ ਟਰਾਲੀ, ਤੇ ਬਸ ਆਪਾਂ ਲਓ ਜੀ ਆਪਾਂ ਖੜੇ ਆ ਜੀ ਪੈਲ, ਆਪਾਂ ਖੜੇ ਆ ਜੀ ਪੈਲ। ਤੇ ਪੈਲ ਆਪਾਂ ਹੁਣ ਸਮਾਨ ਲੈਣਾ ਸੀਗਾ, ਉਹ ਲੈਣ ਲੱਗਿਆ। ਤੇ ਆ ਆਪਣਾ ਜੌਂਡੀਅਰ ਟਰੈਕਟਰ ਆ, ਤੇ ਰੱਬ ਸੁੱਖ ਰੱਖੇ ਸਾਰਿਆਂ ਦੀ, ਚੜ੍ਹਦੀ ਕਲਾ ਹੋਵੇ। ਤੇ ਸਾਡਾ ਜੱਗਾ ਵੀਰ ਆ ਗਿਆ, ਸੰਗਤ ਵੀਰ ਆ ਗਿਆ, ਤੇ ਆ ਜਾਂਦਾ ਇੱਕ ਟਰੈਕਟਰ। ਖਾਲਸਾ ਜੀ ਫਤਿਹ ਜੀ ਫਤਿਹ, ਫਤਿਹ ਜੀ ਫਤਿਹ, ਫਤਿਹ ਜੀ ਫਤਿਹ, ਫਤਿਹ ਜੀ ਫਤਿਹ, ਸਾਰਿਆਂ ਨੂੰ ਫਤਿਹ। ਆ ਬਾਬਾ ਜੀ ਚਾਹ ਪੀਓਗੇ ਜੀ? ਗਰਮ ਗਰਮ ਚਾਹ। ਤੇ ਹੁਣ ਆਪਾਂ ਆਏ ਸੀਗੇ ਚਾਹ ਪੀਣ, ਚਾਹ ਆਪਣੇ ਪੀ ਲਈ ਜੀ। ਤੇ ਉਸ ਤੋਂ ਬਾਅਦ ਆਪਾਂ ਹੁਣ ਅੱਗੇ ਨੂੰ ਚਾਲੇ ਪਾਵਾਂਗੇ, ਤੁਹਾਨੂੰ ਦਰਸ਼ਨ ਵੀ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ। ਤੇ ਬਲੌਗ ਨਾਲ ਜੁੜੇ ਰਹੋ, ਤੁਹਾਨੂੰ ਅੱਗੇ ਦੀ ਅੱਗੇ ਸਾਰਾ ਕੁਝ ਦਿਖਾਵਾਂਗੇ। ਤੇ ਹੁਣ ਅਸੀਂ ਹੈਗੇ ਜੀ ਪੈਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਅਸੀਂ ਬੈਠੇ ਹਾਂ ਟਰੈਲੀ ਦੇ ਵਿੱਚ, ਟਰੈਲੀ ਵਿੱਚ ਸਾਡੇ ਭਰਾ ਬੈਠੇ ਨੇ ਸਾਰੇ, ਤੇ ਆਹ ਵੀਰ ਬੈਠਾ ਸਾਡਾ ਜੱਗਾ, ਤੇ ਉਹ ਬੈਠਾ ਸਾਡਾ ਜੋਤ ਤੇ ਕਾਕਾ, ਤੇ ਉਹ ਵੀਰ ਸਾਡਾ ਬੱਬੀ ਦਾ ਮੁੰਡਾ, ਨਾਂ ਨਹੀਂ ਪਤਾ। ਤੇ ਆਹ ਆਪਣੇ ਬੈਠਾ ਜੀ ਅਰਸ਼, ਤੇ ਆਹ ਬਾਈ ਆਪਣਾ ਬੈਠਾ ਪਾਠੀ, ਤੇ ਆਹ ਮਨਪ੍ਰੀਤ ਸਿੰਘ। ਸੋ ਸਾਡੇ ਨਾਲ ਜੁੜੇ ਰਹੋ ਜੀ, ਤੁਹਾਨੂੰ ਸਾਰਾ ਬਲੌਗ ਚਮਕੌਰ ਫਤਿਹਗੜ੍ਹ ਸਾਹਿਬ ਦਾ ਸਾਰਾ ਕੁਝ ਦਿਖਾਵਾਂਗੇ ਜੀ, ਕੱਲੀ ਕੱਲੀ ਚੀਜ਼ ਦਿਖਾਵਾਂਗੇ, ਕੱਲਾ ਕੱਲਾ ਗੁਰਦੁਆਰਾ ਦਿਖਾਵਾਂਗੇ। ਤੇ ਜੁੜੇ ਰਹੋ ਜੀ ਸਾਰੇ ਧਿਆਨ ਨਾਲ ਜੀ। ਤੇ ਹੁਣ ਆਪਾਂ ਪਹੁੰਚ ਗਏ ਲੰਗਰ ਤੇ। ਆ ਬਾਈਆਂ ਨੇ ਟਰੱਕ ਦੇਖੋ, ਮੋਟਰਾਂ ਕਿੰਨੀਆਂ ਘੈਂਟ ਬਣਾਈਆਂ। ਕੀ ਹਾਲ ਆ ਬਾਈ? ਵਧੀਆ ਵੀਰੇ, ਵਧੀਆ। ਘੈਂਟ ਬਣਾਏ ਨੇ ਮੋਟਰਾਂ ਬਾਈਆਂ ਦੇ। ਇੱਧਰ ਲੰਗਰ ਆ।
ਹੁਣ ਅਸੀਂ ਖੜੇ ਹਾਂ ਜੀ ਲੰਗਰ ਤੇ, ਲੰਗਰ ਖਾਵਾਂਗੇ, ਲੰਗਰ ਛਕਾਂਗੇ ਹੁਣ ਤੇ ਉਸ ਤੋਂ ਬਾਅਦ ਫੇਰ ਅੱਗੇ ਵਧਾਂਗੇ। ਦੇਖੋ ਸਾਡੇ ਵੀਰ ਬਹਿ ਗਏ ਕੌਲੀ।
ਕੀ ਚੱਲਦਾ?
ਆ ਜਾ ਕੜੀ ਚੌਲ ਨੇ। ਦੇਖੋ ਜੀ ਲੰਗਰ।
ਆ ਜਾਓ ਬਾਈ, ਆਈ ਇਧਰ ਆ ਜਾਓ।